ਇਹ ਸਾਰੀ ਉਮਰ ਕਾਮਯਾਬ ਨਹੀਂ ਹੋ ਸਕਦਾ, ਇੱਕ ਗਰੀਬ ਆਦਮੀ ਹੈ।
ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਇਹ ਘਰ ਸੀਗਾ, ਇੱਕ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਜਿਹੜਾ ਗਰੀਬ ਘਰ ਦੇਖਣ ਨੂੰ ਲੱਗ ਰਿਹਾ ਤੇ ਦੂਜਾ ਘੱਗਰ ਦੀ ਮਾਰ ਪੈ ਚੁੱਕੀ ਹੈ।
ਇਹ ਕੁਲਵੰਤ ਸਿੰਘ।
ਤੇ ਇਹਨਾਂ ਦਾ ਘਰ ਤੁਸੀਂ ਇੱਧਰੋਂ ਦੇਖ ਸਕਦੇ ਹੋ, ਉਹ ਸਾਰਾ ਜਿਹੜਾ ਹੈਗਾ ਉਹ ਕੰਧ, ਆਲੇ ਦੁਆਲੇ ਦੀ ਸਾਰੀ ਕੰਧ ਟੁੱਟ ਚੁੱਕੀ ਆ, ਢੇਰੀ ਹੋ ਚੁੱਕੀ ਆ। ਜਿਹੜਾ ਕਹਿੰਦੇ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ, ਇੱਕੋ ਦਮ ਪਾਣੀ ਆ ਗਿਆ ਸੀਗਾ ਤੇ ਸਮਾਨ ਵੀ ਜਿਹੜਾ ਪੂਰਾ ਕੱਢਣ ਦਾ ਜਿਹੜਾ ਟਾਈਮ ਇਹਨਾਂ ਨੂੰ ਨਹੀਂ ਮਿਲਿਆ। ਕੂਲਰ, ਮੰਜੇ, ਈਵਨ ਕਿ ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ। ਆਇਓ ਬਾਪੂ ਜੀ, ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਘਰ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜੇ ਪਿਆਜ਼, ਲਸਣ, ਉਹ ਸਾਰਾ ਇਦਾਂ ਹੀ ਪਾਣੀ ਵਿੱਚ ਰੁੜ ਗਿਆ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਗੈਸ ਚੁੱਲ੍ਹਾ, ਸਿਲੰਡਰ, ਉਹ ਸਾਰਾ ਇਦਾਂ ਹੀ ਪਿਆ।
ਇੱਥੇ ਹੀ ਛੱਡ ਕੇ ਭੱਜਿਆ, ਸੱਪ ਆ ਗਏ ਸੀ ਵਿੱਚ ਇੱਕ ਦੋ ਦਿਨ।
ਅੱਛਾ ਬਾਪੂ ਜੀ, ਪਤਾ ਨਹੀਂ ਲੱਗਿਆ ਇੰਨੀ ਜਲਦੀ ਤੇਜ਼ ਆਇਆ ਪਾਣੀ?
ਐਟ ਏ ਟਾਈਮ ਰਾਤ ਨੂੰ ਪਾਣੀ ਚੜਿਆ ਜੀ ਇੱਕਦਮ ਹੀ।
ਅੱਛਾ, ਕੋਈ
ਪਹਿਲਾਂ ਮੇਰੀ ਉਮਰ 64 ਸਾਲ ਦੀ ਹੋ ਗਈ ਆ, ਅੱਜ ਤੱਕ ਅਸੀਂ ਆਪਣੀ ਸੁਰਤ 'ਚ ਇਹ ਪਾਣੀ ਨਹੀਂ ਦੇਖਿਆ ਜਿੰਨਾ ਪਾਣੀ ਅੱਜ ਉਰੇ ਸਾਡੇ ਆਇਆ।
ਹਾਂਜੀ, ਪ੍ਰਸ਼ਾਸਨ ਵੱਲੋਂ ਦੱਸਿਆ ਨਹੀਂ ਗਿਆ ਸੀ ਕੋਈ ਵਾਰਨਿੰਗ?
ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਸੀਗਾ, ਉਹਨਾਂ ਨੇ ਵਾਰ-ਵਾਰ ਸੁਨੇਹੇ ਲਾਏ, ਪਰ ਕਈ ਵਾਰ ਕੀ ਹੁੰਦਾ ਵੀ ਘਰ ਛੱਡਣ ਨੂੰ ਅਗਲੇ ਦਾ ਜੀਅ ਨਹੀਂ ਕਰਦਾ ਹੈਗਾ।
ਹਾਂ ਹਾਂ
ਰਾਤ ਨੂੰ ਪਾਣੀ ਦਾ ਚੜ੍ਹਾਅ ਹੋਣ ਕਰਕੇ ਇਹ ਹਾਲਾਤ ਹੋਏ ਨੇ।
ਹਾਂ,
ਪ੍ਰਸ਼ਾਸਨ ਨੇ ਤਾਂ ਬਹੁਤ ਗੌਰ ਰੱਖੀ, ਐਸਡੀਐਮ ਸਾਹਿਬ ਨੇ ਬਹੁਤ ਗੇੜੇ ਮਾਰੇ, ਪਟਵਾਰੀ ਸਾਹਿਬ ਪਹੁੰਚੇ, ਸੈਕਟਰੀ ਸਾਹਿਬ ਪਹੁੰਚੇ।
ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜੇ ਕਣਕ ਦੇ ਢੋਲ ਤੁਸੀਂ ਦੇਖ ਸਕਦੇ ਹੋ ਆਪਣੇ, ਜਿਹੜੇ ਦਾਣਿਆਂ ਦੇ ਢੋਲ, ਉਹ ਇਦਾਂ ਹੀ ਦੇ ਇਦਾਂ ਹੀ ਪਏ ਨੇ। ਬਾਪੂ, ਵਿੱਚ ਕਣਕ ਵੀ ਹੋਊਗੀ ਇਹਨਾਂ ਦੇ?
ਹਾਂ ਜੀ ਹਾਂ, ਕਣਕ ਵੀ ਹੈਗੀ ਵਿੱਚ ਇਹਨਾਂ ਦੇ ਜੀ, ਸੜ ਗਈ, ਖਰਾਬ ਹੋ ਗਈ ਕਣਕ।
ਅੱਛਾ, ਖਰਾਬ ਹੋ ਗਈ।
ਹਾਂਜੀ,
ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਰਾ ਸਮਾਨ ਉਦਾਂ ਹੀ ਰੱਖਿਆ ਰਖਾਇਆ ਉਦਾਂ ਹੀ ਰਹਿ ਗਿਆ। ਇਹ ਦੇਵੀਗੜ੍ਹ ਇਲਾਕੇ ਦਾ ਜਿਹੜਾ ਇੱਕ ਜਲਾਹ ਖੇੜੀ ਪਿੰਡ ਦਾ ਇੱਕ ਘਰ ਆ, ਤੁਸੀਂ ਦੇਖ ਸਕਦੇ।
ਜਲਾਖੜੀ ਪਿੰਡ, ਕੁਲਵੰਤ ਸਿੰਘ ਨਾਮ ਬੋਲ ਦੋ ਮਤਲਬ, son of Kheru Ram, son of Kheru Ram.
ਕੁਲਵੰਤ ਸਿੰਘ ਜਿਹੜਾ ਦੱਸ ਰਹੇ ਨੇ, ਹਾਂਜੀ, Son of Keru Ram ਦੱਸ ਰਹੇ ਨੇ। ਇਸ ਘਰ ਦੇ ਦੋਸਤੋ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਜਿਹੜੇ ਮਾੜੇ ਹਾਲਾਤ ਨੇ। ਬਾਪੂ, ਇਸ ਟਾਈਮ ਫਿਰ ਉਹ ਬੰਦੇ ਹੈਗੇ ਕਿੱਥੇ ਨੇ? ਆ ਜਾਓ ਕਿ ਮੈਂ ਕਹਿਣਾ ਕੈਮਰੇ ਦਾ।
ਉਹ ਜਲਾਹ ਖੇੜੀ ਇੱਥੋਂ 2 ਕਿਲੋਮੀਟਰ ਪਿੱਛੇ ਪਿੰਡ ਹੈ ਜੀ ਸਾਡਾ। ਉਹ ਅਸੀਂ ਸਾਡੇ ਨਾਲ ਭਾਈਚਾਰਾ ਬਣਦਾ ਉਹਨਾਂ ਦਾ, ਅਸੀਂ ਉਹਨਾਂ ਨੂੰ ਪਿੰਡ 'ਚ ਬਿਠਾਇਆ ਹੋਇਆ, ਉੱਥੇ ਇੱਕ ਕਮਰਾ ਦਿੱਤਾ ਹੋਇਆ।
ਅੱਛਾ,
ਇੱਥੋਂ ਜਿੰਨਾ ਕੁ ਮੋਟਾ ਮੋਟਾ ਸਮਾਨ ਸੀਗਾ ਕੱਢ ਲੈ ਗਏ ਅਸੀਂ, ਜਿਹੜਾ ਬਾਕੀ ਅੰਦਰ ਤੁਹਾਡੇ ਸਾਹਮਣੇ ਹੀ ਪਿਆ।
ਹਾਂਜੀ,
ਕਣਕ ਦੇ ਡਰਮ ਪਏ ਨੇ, ਜੀਰੀ ਖਰਾਬ ਹੋ ਗਈ, ਲਸਣ ਖਰਾਬ ਹੋ ਗਿਆ, ਸਾਰੀ ਮਤਲਬ ਜੋ ਘਰ ਦਾ ਖਰਚਾ ਪੱਤਾ ਸੀਗਾ ਸਾਰਾ ਹੀ ਖਰਾਬ ਹੋ ਚੁੱਕਿਆ।
ਹਾਂ, ਇੱਧਰ ਹਾਂਜੀ।
ਇੱਥੋਂ ਦਾ ਅਸੀਂ ਮੌਕੇ ਤੇ ਫਰਿੱਜ ਲਾ ਲਓ, ਵਾਸ਼ਿੰਗ ਮਸ਼ੀਨਾਂ ਲਾ ਲਓ, ਜੋ ਵੀ ਇਹਨਾਂ ਦਾ ਘਰ ਦਾ ਸਮਾਨ ਸੀ ਨਹੀਂ ਚੱਕ ਸਕੇ ਕਿ ਪਾਣੀ ਇੱਕਦਮ ਇੰਨਾ ਵੱਧ ਗਿਆ ਉਰੇ ਕਿ ਸਾਨੂੰ ਸਮਾਨ ਲਿਜਾਣਾ ਵੀ ਬਹੁਤ ਔਖਾ ਹੋਇਆ।
ਅੱਛਾ ਜੀ,
ਸਿਰਫ ਬੱਚਿਆਂ ਨੂੰ ਬਚਾ ਕੇ ਲੈ ਕੇ ਗਏ ਇੱਥੋਂ ਦਾ।
ਕਿੰਨੇ ਜੀ ਸੀਗੇ ਜੀ ਘਰ ਦੇ?
ਇਹ ਤਿੰਨ ਜੀ ਨੇ ਇੱਕ ਪਰਿਵਾਰ ਦੇ, ਤੇ ਉਹ ਮਤਲਬ ਫਿਰ ਬੜੀ ਮੁਸ਼ਕਲ ਨਾਲ ਕੱਢੇ ਇੱਥੋਂ ਆ ਕੇ।
ਅੱਛਾ ਜੀ, ਅੱਛਾ ਜੀ,
ਹਾਂਜੀ, ਉਹ ਹੁਣ ਪਿੰਡ ਬੈਠੇ ਨੇ ਜਲਾਹ ਖੇੜੀ।
ਹਾਂਜੀ
ਹੁਣ ਉਹਨਾਂ ਨੂੰ ਫੋਨ ਫਾਨ ਕਰਕੇ ਆਪਾਂ ਮਿਲਾ ਵੀ ਦੇਵਾਂਗੇ ਤੁਹਾਨੂੰ ਕਿੱਥੇ ਨੇ ਉਹ ਇਸ ਟਾਈਮ, ਕਿਉਂਕਿ ਗਰੀਬ ਆਦਮੀ ਨੂੰ ਰੋਜੀ ਰੋਟੀ ਦਾ ਫਿਕਰ ਪਿਆ ਹੁੰਦਾ ਤੇ ਦਿਹਾੜੀ ਮਿਹਨਤ ਵੀ ਲੱਭਣੀ ਪੈਂਦੀ ਆ, ਸਾਰੇ ਕੰਮ।
ਹਾਂਜੀ ਹਾਂ। ਰਾਸ਼ਨ ਤਾਂ ਲਗਭਗ ਕਹਿੰਦੇ ਹਾਂਜੀ,
ਰਾਸ਼ਨ ਮਿਲੀ ਜਾ ਰਿਹਾ ਜੀ, ਰਾਸ਼ਨ ਮਿਲ ਰਿਹਾ, ਰਾਸ਼ਨ ਦੀ ਕੋਈ ਦਿੱਕਤ ਨਹੀਂ ਆਈ।
ਕਿਹੜੀ ਕਿਹੜੀ ਸੰਸਥਾ ਇੱਥੇ ਜੀ?
ਸਾਰੀ ਸੰਸਥਾਵਾਂ ਤਕਰੀਬਨ ਇੱਥੇ ਬਹੁਤ ਸੰਸਥਾਵਾਂ ਆ ਚੁੱਕੀਆਂ, ਸਰਕਾਰ ਵੱਲੋਂ ਵੀ ਰਾਸ਼ਨ ਆਇਆ ਉਰੇ, ਪਾਣੀ ਵੀ ਆਇਆ, ਜੋ ਵੀ ਮਤਲਬ ਕਿਸੇ ਚੀਜ਼ ਦੀ ਡਿਮਾਂਡ ਹੋਈ ਆ, ਰੱਖੀ ਆ ਅਸੀਂ, ਉਹ ਸਾਨੂੰ ਮੁਹੱਈਆ ਹੋਈ ਆ।
ਹਾਂਜੀ ਹਾਂਜੀ,
ਇਹ ਸਰਕਾਰ ਵੱਲੋਂ ਹੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਓਵਰਆਲ ਜਿਹੜਾ ਇਲਾਕਾ ਉਹ ਸਾਰੇ ਦਾ ਇਹੀ ਹਾਲ ਆ?
ਸਾਰੇ ਇਲਾਕੇ ਦਾ ਇਹੀ ਹਾਲ ਆ ਜੀ। ਜਿੱਥੇ ਆਪਾਂ ਖੜੇ ਹਾਂ, ਇੱਥੇ 3-3 ਫੁੱਟ ਪਾਣੀ ਚੱਲਿਆ ਜੀ ਇੱਕ ਹਫ਼ਤਾ ਪੂਰਾ।
ਅੱਛਾ ਜੀ। ਅੱਛਾ ਜੀ।
ਇੱਕ ਹਫ਼ਤੇ 'ਚ ਕੀ ਬਚਦਾ, ਤੁਸੀਂ ਆਪ ਹਿਸਾਬ ਲਾ ਸਕਦੇ ਹੋ। ਹੁਣ ਪਟਵਾਰੀ ਸਾਹਿਬ ਆਏ ਸੀ ਉੱਧਰ, ਮੈਂ ਦੇਖ ਕੇ ਇੱਕ ਮੇਰੇ ਕੋਲ ਵੀਡੀਓ ਵੀ ਪਈ ਆ, ਉਹ ਵੀ ਦੇ ਦਾਂਗਾ ਤੁਹਾਨੂੰ, ਵੀ ਸਾਰਾ ਇਲਾਕਾ ਹੀ ਸਾਫ਼ ਕਰਤਾ।
ਸਹੀ ਗੱਲ ਹੈ ਜੀ। ਹਾਂਜੀ।
ਉੱਥੇ ਜੀਰੀ ਦਾ ਪਤਾ ਹੀ ਨਹੀਂ ਲੱਗਦਾ ਵੀ ਹੈਗੀ ਸੀ ਕਿ ਨਹੀਂ ਹੈਗੀ ਸੀ ਉਰੇ।
ਅੱਛਾ ਜੀ।
ਹਾਂਜੀ, ਇੰਨਾ ਮਾੜੇ ਹਾਲ ਨੇ ਉਰੇ ਸਾਡੇ। ਅਸੀਂ ਤਾਂ ਹੁਣ 10 ਸਾਲ ਪਿੱਛੇ ਚਲੇ ਗਏ, 10 ਸਾਲ ਅਸੀਂ ਕਾਮਯਾਬ ਨਹੀਂ ਹੋ ਸਕਦੇ ਇਸ ਇਲਾਕੇ ਦੇ ਬੰਦੇ ਆ ਜਿਹੜੇ।
ਜਿਹੜੀ ਮਾਰ ਬਹੁਤ ਪੈ ਗਈ।
ਜਿਹੜੀ ਬਹੁਤ ਜ਼ਿਆਦਾ ਮਾਰ ਪਈ ਹੈ ਜੀ ਸਾਨੂੰ।
ਜਿਹੜੇ ਦਾਨੀ ਸੱਜਣ ਨੇ ਉਹਨਾਂ ਦੇ ਵੱਲੋਂ ਕੋਈ ਹੈਲਪ ਆਈ ਹੈ ਜੀ ਇੱਥੇ?
ਹਾਂਜੀ, ਜਿਵੇਂ ਟਰਸਟ ਨੇ, ਖਾਲਸਾ ਸੀਗਾ ਇੱਕ, ਖਾਲਸਾ ਟ੍ਰੇਨ ਕਿਹੜਾ ਸੀਗਾ ਇੱਕ ਉਹ ਇੱਕ, ਹਾਂ, ਦੋ ਤਿੰਨ ਟਰਸਟ ਸੀਗੇ ਜਿਹੜੇ ਆਏ ਨੇ, ਚਾਰਾ ਵੰਡ ਕੇ ਗਏ ਨੇ, ਰਾਸ਼ਨ ਵੰਡ ਕੇ ਗਏ ਨੇ, ਪਾਣੀ ਵੰਡ ਕੇ ਗਏ ਨੇ।
ਖਾਲਸਾ ਏਡ ਜੀ। ਹਾਂਜੀ।
ਲੱਗੇ ਹੋਏ ਨੇ, ਹਲੇ ਵੀ ਆਈ ਜਾ ਰਹੇ ਨੇ ਲੋੜ ਮੁਤਾਬਕ।
ਹਾਂ, ਮੈਂ ਦੇਖ ਰਿਹਾ ਟਰਾਲੀਆਂ, ਮੇਰੇ ਦੇਖਦੇ ਦੇਖਦੇ ਵੀ ਦੋ ਤਿੰਨ ਟਰਾਲੀਆਂ ਜਿਹੜੀਆਂ ਆਈਆਂ ਨੇ।
ਹਾਂਜੀ ਹਾਂਜੀ ਹਾਂ, ਤੁਹਾਡੇ ਦੇਖਦੇ ਟਰਾਲੀ ਆਈ ਹੋਈ ਆ, ਇਹ ਸਰਕਾਰ ਵੱਲੋਂ ਆਈ ਆ।
ਹਾਂਜੀ।
ਇਹ ਬਲਾਕ ਪ੍ਰਧਾਨ ਸਰੌਰ ਵਾਲੇ ਪ੍ਰਦੀਪ ਜੀ ਨੇ ਭੇਜੀ ਆ ਇਹ ਉਰੇ ਚਾਰਾ ਤੇ ਪਾਣੀ ਵਿੱਚ ਹੋਰ ਕੀ ਕੁਛ ਆ, ਦੇਖਦੇ ਹਾਂ ਆਪਾਂ ਹੁਣ ਜਾ ਕੇ। ਤੇ ਉਹਨਾਂ ਵੱਲੋਂ ਭੇਜੀ ਗਈ ਹੈ ਜੀ।
ਹਾਂਜੀ ਹਾਂਜੀ। ਹੋਰ ਕਿਸੇ ਦਾ ਕੋਈ ਘਰ ਦਾ ਐਵੇਂ ਨੁਕਸਾਨ ਹੋਇਆ, ਕੋਈ ਜੀ ਕੋਈ ਜਾਨ ਤਾਂ ਨਹੀਂ ਕਿਸੇ ਦੀ ਕੋਈ ਡੁੱਬਿਆ ਹੋਵੇ ਜਾਂ ਕੋਈ ਪਸ਼ੂ?
ਨਹੀਂ ਨਹੀਂ, ਇਹ ਬਚਾ ਰਿਹਾ, ਕੁਦਰਤ ਵੱਲੋਂ ਬਚਾ ਰਿਹਾ ਜੀ, ਨਹੀਂ ਸਾਡੇ ਕੋਲ ਡੁੱਬਿਆ। ਪਸ਼ੂਆਂ ਦਾ ਜ਼ਰੂਰ ਨੁਕਸਾਨ ਹੋਇਆ, ਇੱਕ ਦੋ ਪਸ਼ੂ ਹੋਏ ਨੇ ਬਿਮਾਰ ਬਮੂਰ, ਉਹ ਹੁਣ ਮੈਨੂੰ ਪੱਕਾ ਪਤਾ ਨਹੀਂ ਵੀ ਮਰ ਗਏ ਜਾਂ ਕਿਵੇਂ ਨੇ ਉਹ।
ਅੱਛਾ ਜੀ।
ਠੀਕ ਹੈ ਨਾ?
ਵੀ ਉਦਾਂ ਕੋਈ ਡੁੱਬ ਕੇ ਤੈਰਨ ਦੀ ਕੋਈ ਉਹ ਜਵਾਕਾਂ ਦਾ ਸੇਫ ਨੇ ਜਵਾਕ ਜੀ?
ਨਹੀਂ ਬੰਦਾ ਨਹੀਂ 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 ਨਹੀਂ, ਇਹ ਜੋ ਕੋਈ ਨੌਬਤ ਨਹੀਂ ਹੈ, ਸਭ ਸਹੀ ਸਹੀ ਸਲਾਮਤ ਆ, ਸਾਰੇ ਸਹੀ ਸਲਾਮਤ ਆ ਜੀ ਉਰੇ। ਕੋਈ ਬੱਚੇ ਦੀ।
ਠੀਕ ਹੈ ਜੀ।